ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10 ਵਜੇ ਤੇ ਬਾਹਰ ਚ ਡਾਕਟਰ ਸਾਹਿਬ ਵੀ ਆ ਗਏ ਨੇ ਬੋਤਲ ਲਾਉਣ ਤੇ ਮੈਂ ਹਜੇ ਕੁਝ ਖਾਧਾ ਪੀਤਾ ਵੀ ਨਹੀਂ ਹਨਾ। ਚਲੋ ਕੋਈ ਨਾ, ਡਾਕਟਰ ਸਾਹਿਬ ਨਾਲ ਉੱਠ ਕੇ ਗੱਲਬਾਤ ਕਰਦੇ ਆਂ ਵੀ ਕਿਵੇਂ ਹੁਣੇ ਡਾਕਟਰ ਸਾਹਿਬ ਬੋਤਲ ਲੱਗ ਜੂਗੀ ਕਿ ਪਹਿਲਾਂ ਖਾਈਏ ਪੀਏ ਕੁਝ ਫੇਰ ਬੋਤਲ ਲੱਗੂਗੀ। ਚੱਲ ਜਿਓ, ਚੱਲੀਏ ਬਾਹਰ। ਦਿਲ ਥੋੜਾ ਜਿਹਾ ਮੱਠਾ ਹੀ ਨਾ ਯਾਰ, ਨਾ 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 ਲਵੇੜਨਾ ਯਾਰ। ਹਾਂਜੀ, ਧੁੱਪ ਧਾਪ ਤਾਂ ਨਿਕਲੇ ਜੀ ਵਧੀਆ ਤੇ ਡਾਕਟਰ ਸਾਹਿਬ ਆ ਗਏ ਟਾਈਮ ਨਾਲ ਹੀ ਬੋਤਲ ਲਾਉਣ ਤੇ ਮੈਂ ਪਹਿਲਾਂ ਕੁਝ ਖਾ ਪੀ ਲਵਾਂ ਮਾੜਾ ਮੋਟਾ ਤੇ ਬਾਈ ਬੋਤਲ ਬਾਤਲ ਲਵਾਈਏ ਫਿਰ ਆਪਾਂ। ਬਸ ਸਹੀ ਲੱਗੀ ਪਈ ਹੈ ਜੀ ਇਹ?
ਹਾਂ, ਸਹੀ ਹੈ, ਜਮਾਂ ਸਹੀ ਹੈ।
ਬਸ ਇੱਕ ਨੰਬਰ ਚੱਲੀ ਜਾਂਦੀ ਹੈ।
ਹਾਂ, ਜਮਾਂ ਸਹੀ ਹੈ।
ਬਸ ਫਿਰ।
ਫੇਰ ਤੂੰ ਲਗਾ ਦੀ ਕਿਤੇ?
ਨਹੀਂ ਨਹੀਂ, ਮੈਂ ਨਹੀਂ ਕਰਦਾ ਜੀ। 1.5-2 ਘੰਟੇ 'ਚ ਲੱਗ ਜੂਗੀ ਜੀ। ਠੀਕ ਆ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲੈ ਮੋਟਾ ਵੀਡੀਓ ਬਣਾ। ਡਾਕਟਰ ਤਾਂ ਬੰਨ੍ਹ ਗਿਆ ਆਪਾਂ ਨੂੰ। 1.5-2 ਘੰਟਿਆਂ ਵਾਸਤੇ ਡਾਕਟਰ ਬੰਨ੍ਹ ਗਿਆ। ਵੱਡੀ ਛੱਡ ਦੀ ਬੋਤਲ ਵਿੱਚ ਪਾ ਦੇ ਟੀਕੇ, 25 ਟੀਕੇ ਇੱਕ ਬੋਤਲ 'ਚ। ਫਿਰ ਸਰੀਰ ਵੱਡੇ ਆ ਨਾ, ਵੱਡੇ ਕਬੂਤਰਾਂ ਵਾਸਤੇ ਵੱਡੇ ਟੀਕੇ, 25 ਟੀਕੇ ਹਰੇਕ ਚੀਜ਼ ਦੇ, ਤਾਕਤ ਤੋਂ ਲੈ ਕੇ ਐਂਟੀਬਾਇਓਟਿਕ ਤੋਂ ਲੈ ਕੇ ਐਂਟੀ ਅਲਰਜੀ ਤੋਂ ਲੈ ਕੇ ਸਾਰੇ ਟੀਕੇ ਪਾਉਂਦਾ A to Z doctor. ਜਿਵੇਂ ਆਪਾਂ ਨੇ ਕਬੂਤਰਾਂ ਵਾਸਤੇ ਨੌ ਗੋਲੀਆਂ ਕੁੱਟ ਕੇ ਰੱਖ ਦਿੰਦੇ, ਚੂੰਡੀ ਦੇ ਦਿੰਦੇ, ਕੁਝ ਵੀ ਹੋ ਜੇ, ਉਹ ਡਾਕਟਰ 25 ਟੀਕੇ ਪਾਉਂਦਾ, ਕੁਝ ਮਰਜ਼ੀ ਹੋਈ ਹੋਵੇ, ਹਰੇਕ ਬਿਮਾਰੀ ਦਾ ਜੜੋਂ ਹੱਲ ਕਰ ਦਿੰਦਾ ਹੈਗਾ, ਠੀਕ ਹੈ ਕਿ ਨਹੀਂ? ਤੇ ਬੰਦਾ ਮਾੜੇ ਦੇ ਲੱਗ ਜਾਣੇ ਹੋਏ ਟੀਕੇ ਤੇ ਬੰਦੇ ਦਾ ਵੀ ਹੱਲ ਹੋ ਸਕਦਾ। ਚਲੋ ਠੀਕ ਆ ਬਈ ਯਾਰ, ਅੱਜ ਤਾਂ ਕੋਈ ਆਇਆ ਵੀ ਨਹੀਂ, ਨਾ ਚੋਬਰਾ ਵਰਗਾ ਆਇਆ, ਨਾ ਕੋਈ ਹੋਰ ਆਇਆ ਹਨਾ। ਤੇ ਮੈਂ ਉੱਠੇ ਹੀ ਸੀ ਅਜੇ, ਉੱਠਣ ਸਾਰ ਮੇਰੇ ਬੋਤਲ ਲੱਗ ਗਈ। ਬਸ ਐਂ ਰੱਖ ਲਓ ਅੱਜ ਕੋਈ ਕਬੂਤਰ ਕਬਾਤਰ ਨਹੀਂ ਬਾਹਰ ਕੱਢੇ ਜਾਣਗੇ। ਤੇ ਬਸ ਅੱਜ ਜਦੋਂ ਬੋਤਲ ਲੱਗ ਗਈ ਤੇ ਉੱਠ ਕੇ ਇਕੱਲੇ ਦਾਣਾ ਪਾਣੀ ਪਾਵਾਂਗੇ ਆਪਾਂ। ਹਾਂਜੀ, 1 ਵੱਜ ਗਿਆ ਜੀ ਤੇ ਬੋਤਲ ਹਜੇ ਇੰਨੀ ਪਈ ਹੈ। ਹੁਣ ਡਾਕਟਰ ਸਾਹਿਬ ਦੂਰੀ ਵਾਰ ਗੇੜਾ ਮਾਰਨ ਆਇਆ, ਕਹਿੰਦਾ ਮੈਂ ਦੇਖਣ ਆਇਆ ਸੀਗਾ। ਤੇ ਹੁਣ ਮੋਟੇ ਨੂੰ ਭੇਜਿਆ ਨਾ ਮੈਂ, ਉਹ ਇੱਧਰ ਆਈਪੈਡ ਦੇਖਿਆ ਸੀ ਬੈਠਾ ਆਪਣੇ ਵਾਲਾ ਭਤੀਜਾ। ਤੇ ਹੁਣ ਕੁੱਤੇ ਨੂੰ ਤਾੜ ਕੇ ਤੇ ਡਾਕਟਰ ਸਾਹਿਬ ਨੂੰ ਅੰਦਰ ਐਂਟਰ ਕਰਾਉਣ ਚ ਮਦਦ ਕਰੂਗਾ ਨਾਲ। ਮੇਰੇ ਨਾਲ ਆ ਹੀ ਗਏ ਡਾਕਟਰ ਸਾਹਿਬ, ਉਹ ਖੜੇ ਬਾਹਰ ਚ ਦੋਵੇਂ। ਹੈਂ, ਡਾਕਟਰ ਸਾਹਿਬ ਵੀ ਪਹੁੰਚ ਗਏ ਨੇ। ਕਹਿੰਦੇ ਐਂ ਐਂਟਰੀ ਹੁੰਦੀ ਹੈ ਡਾਕਟਰ ਦੀ, ਜਿਵੇਂ ਸ਼ਕਤੀਮਾਨ ਚ ਜੈਕਾਲ ਦੀ ਐਂਟਰੀ ਹੁੰਦੀ ਹੈ ਮੇਰੇ ਵੀਰੋ। ਠੀਕ ਹੈ, ਹੁਣ ਆ ਕੇ ਪੁੱਛੂਗਾ ਪਹਿਲਾਂ ਸਭ ਤੋਂ, ਠੀਕ ਹੈ, ਓਕੇ ਹੈ, ਕੋਈ ਦਿੱਕਤ ਤਾਂ ਨਹੀਂ? ਪੱਕੀ ਗੱਲ ਹੈ। ਹੈ ਜੀ? ਹੋਰ ਜੀ।
ਸੁਬਹ ਰੋਟੀ ਖਾਇਆ ਕਰ ਟਾਈਮ ਨਾਲ।
ਤੜਕੋ ਤੜਕੀ ਨਾ।
ਹਾਂ।
ਠੀਕ ਆ, ਹਾਂ, ਇਹ ਵੀ ਹੈ। ਰੋਟੀ ਦਾ ਟਾਈਮ ਸਹੀ ਕਰ ਗਿਆ ਨਾ ਆਪਦਾ।
ਹਾਂ, ਤੇ ਤੁਹਾਨੂੰ ਸੀਸੀ ਦਿੱਤੀ ਕਿ ਨਹੀਂ?
ਸਿਪਲਾ ਕੰਪਨੀ ਹੈ ਨਾ, ਮੈਨੂੰ ਪਤਾ ਬਾਹਲੀ ਤਗੜੀ ਸੀਸੀ ਹੈ, ਦਿਖਾ।
ਆਯੁਰਵੈਦਿਕ।
ਬਾਹਲਾ ਤਗੜਾ ਲੀਵਰ ਟੌਨਿਕ ਆ ਬਈ, ਸਹੁੰ ਲੱਗੇ। ਇਹ ਤੂੰ ਐਂ ਦੇਖ ਲਾ, 200 ml ਹੈ ਤੇ ਇਹ ਮੈਂ ਸਹੀ 3 ਦਿਨਾਂ ਚ ਪੀ ਜੂੰਗਾ। ਅੱਧੀ ਇੱਕ ਗੇੜੇ, ਅੱਧੀ ਇੱਕ ਗੇੜਾ ਹੀ ਛੱਡਦਾ ਹੁੰਦਾ ਮੈਂ ਇਕੱਠੀ। OT RT PT ਤੇ ਕਿੱਧਰ ਹੀ ਭੱਜੀ ਫਿਰਦੀ ਹੈਗੀ। ਚੱਲ ਰੱਖ ਦੇ ਇੱਥੇ, ਕੋਈ ਨਾ ਕਿ ਬਹਿ ਤੂੰ ਤਾਂ ਵੇਖ ਲਾ ਆਪਦਾ ਆਈਪੈਡ ਵੇਖੀ ਚੱਲ। ਅੱਜ ਯਾਰ ਮੇਰੇ ਕੋਲੇ ਮੋਟਾ ਹੀ ਆ ਤੜਕੇ ਦਾ ਹਨਾ, ਇਹ ਹੈਗਾ ਉਹਦੇ ਆਖਣ ਨੂੰ ਨਾ ਤਾਂ ਪੈਟ ਲਵਰ ਹੈ, ਨਾ ਕਬੂਤਰ ਲਵਰ ਹੈ, ਨਾ ਡੌਗ ਲਵਰ ਹੈ। ਇਹ ਓਨਲੀ ਇਲੈਕਟ੍ਰੋਨਿਕ ਗੈਜਟ ਲਵਰ ਹੈ ਬਸ। ਫੋਨ ਹੋਣ, ਆਈਪੈਡ ਹੋਣ, ਇਹੋ ਜਿਹੀਆਂ ਚੀਜ਼ਾਂ ਹੋਣ।
ਨਾ ਯਾਰ, ਪਲੇਅਰ ਆਈ ਫੁੱਟਬਾਲ
ਪਲੇਅਰ ਵੀ ਹੈਗਾ ਐ ਤਾਂ ਗੇਮਾਂ ਹੋਣ ਬਸ ਕੋਈ ਫੋਨ ਵਾਲੀਆਂ ਭਾਵੇਂ।
ਗੇਮਰ ਆ ਜੀ, ਗੇਮਰ ਆ ਜੀ ਅਸੀਂ ਤੇ ਪਲੇਅਰ।
ਹਾਂ, ਉਹੀ ਤਾਂ ਗੱਲ ਹੈ। ਤੇ ਇਹ ਬਸ ਇਹੋ ਜਿਹੇ ਕੰਮਾਂ 'ਚ ਹੁਸ਼ਿਆਰ ਆ ਮੁੰਡਾ ਮੂਹਰੇ ਆ ਸਾਡਾ ਅੱਗੇ। ਤੇ ਬਾਕੀ ਗੋਸ਼ਾ ਆਇਆ ਸੀ ਬਈ ਹਨਾ, ਬਈ ਗੋਰਿਆਂ ਨੇ ਬੱਚਿਆਂ ਨੂੰ ਪਾਣੀ ਦੇ ਗਿਆ ਤੇ ਆਪਦੇ ਵਾਲੇ ਕਬੂਤਰ ਕੱਢ ਗਿਆ ਬਾਹਰ ਤੇ ਲੱਗੇ ਬਾਹਰ ਕੱਢ ਗਿਆ। ਬਸ ਹੁਣ ਜਦੋਂ ਆਪਾਂ ਉੱਠੇ ਤੇ ਉਦੋਂ ਬਸ ਤੇ ਫਿਰ ਆਪਾਂ ਦੂਜਾ ਰਹਿੰਦਾ ਕੰਮ ਧੰਦਾ ਨਿਬੇੜਾਂਗੇ। ਤੇ ਬੋਤਲ ਥੋੜ੍ਹੀ ਜਿਹੀ ਨਾ ਸਪੀਡ ਵਧਾ ਕੇ ਆਪਾਂ ਹੁਣ ਡਾਕਟਰ ਦਾ ਗਿਆ ਇੱਕ ਮਿੰਟ। ਇੱਥੇ ਚੱਲਣ ਦੇ, ਕੁਝ ਨਹੀਂ ਹੁੰਦਾ, ਬਸ ਆਪੇ ਲੱਗ ਜਾਣੀ ਹੈ ਇਹ। ਯਾਰ ਐਤਕੀ ਆਹ ਠੱਗੀ ਵੱਜ ਗਈ ਆਪਾਂ ਨਾ, ਹੋਰ ਹੀ ਗਟੂਡੂ ਜਿਹਾ ਲੱਗਿਆ। ਹਾਂਜੀ ਮੇਰੇ ਦੋਸਤੋ, ਤੇ ਉੱਠ ਖੜੇ ਸੀ ਜੀ ਬੋਤਲ ਬਾਤਲ ਲਵਾ ਕੇ ਹਨਾ। ਲਗਭਗ ਸਾਰਾ ਦਿਨ ਹੀ ਲੰਘ ਗਿਆ ਅੱਜ ਵਾਲਾ ਤਾਂ। ਤੇ ਮੈਨੂੰ ਲੱਗਦਾ ਮੁੰਡਿਆਂ ਨੇ ਕਰਤਾ ਕੰਮ ਸਟਾਰਟ, ਇਹ ਕਟਾਉਣਗੇ ਪਤੰਗ। ਓਏ ਨਵੇਂ ਨਾਲ ਹੀ ਚੜਾ ਲਿਆ ਓਏ, ਨਵੇਂ ਨਾਲ ਹੀ ਚੜਾ ਲਿਆ ਜਾਵਾਂ। ਹਾਂ ਗੁੱਟ ਪਾਗੀ ਵਿੱਚ ਆ ਓਏ, ਕੱਟਿਆ ਜਾਊ ਆਪਣਾ, ਗਾਰੰਟੀ ਹੈ। ਖਿੱਚ ਤੇ ਕੱਟਣਾ ਪਊਗਾ। ਉਹ ਸਿੱਟੇਗਾ ਮੈਨੂੰ ਲੱਗਦਾ ਓਏ। ਡਿੱਗਦਾ ਨਹੀਂ ਪਿਆ? ਫੜ ਜਾ ਫਿਰ, ਪਾ ਦਈਏ ਵਿੱਚ ਆ। ਹਾਂਜੀ, ਪਾਰਸਲ ਵੀ ਫੜ ਲੈਂਦਾ ਜੀ, ਠੀਕ ਹੈ। ਡਾਕਖਾਨੇ ਚੋਂ ਜੀ, ਵੈਸੇ ਆਪਣੇ ਘਰਾਂ ਚੋਂ ਹੀ ਹੈ, ਤਾਇਆ ਹੀ ਹੈ, ਰਿਸ਼ਤੇਦਾਰੀ ਵੀ ਹੈ, ਤੇ ਚੱਕ ਲਿਆਂਦਾ। ਤੇ ਇਸ ਟਾਈਮ ਫਿਰਦੇ ਆਪਾਂ ਗੋਸ਼ੇ ਦੀ ਬਾਈਕ ਤੇ, ਗੋਸ਼ੇ ਦੀ ਸਾਈਕਲ ਯਾਤਰਾ ਕਰਤੀ। ਬਹੁਤ ਸਮੇਂ ਬਾਅਦ ਸਾਈਕਲ ਚਲਾਇਆ, ਸਾਈਕਲ ਵੀ ਨਹੀਂ ਚਲਾਇਆ ਹੁਣ ਤਾਂ ਸੁੱਖ ਨਾਲ।
ਹਾਂਜੀ ਮੇਰੇ ਦੋਸਤੋ, ਤੇ ਸਾਰੇ ਕਬੂਤਰਾਂ ਨੂੰ ਭਾਈ ਦਾਣੇ ਪਾਤੇ ਆਪਾਂ, ਠੀਕ ਹੈ। ਸਾਰੇ ਕਬੂਤਰਾਂ ਨੂੰ ਦਾਣੇ ਪਾਤੇ, ਪਾਣੀ ਵਾਲੇ ਡਰਿੰਕਰ ਬਾਹਰ ਪਏ ਹੈਗੇ। ਵੈਸੇ ਮੈਨੂੰ ਗੋਸ਼ਾ ਜਾਂਦਾ ਹੋਇਆ ਕਹਿ ਕੇ ਗਿਆ ਸੀ, ਕਹਿੰਦਾ ਜਦੋਂ ਦਾਣਾ ਪਾਣੀ ਪਾਉਣਾ ਹੋਇਆ ਮੈਨੂੰ ਸੱਦ ਲਈਂ। ਮੈਂ ਕਿਹਾ ਕੋਈ ਨਾ ਗੋਸ਼ਾ, ਇੰਨਾ ਵੀ ਬਿਮਾਰ ਹੈ ਨਹੀਂ ਮੈਂ, ਚਲ ਹੈਗਾ ਹੈਗਾ, ਪਰ ਮੈਂ ਕਿਹਾ ਵੀ ਇਹ ਕੰਮ ਮੈਂ ਆਪ ਕਰਕੇ ਰਾਜੀ ਹਾਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਊਂ ਤਾਂ ਮੈਨੂੰ ਕਹਿ ਕੇ ਕਹਿੰਦਾ ਦਾਣਾ ਪਾਣੀ ਮੈਨੂੰ ਜਦੋਂ ਪਾਉਣਾ ਹੈ ਮੈਨੂੰ ਫੋਨ ਲਾ ਲਈਂ, ਮੈਂ ਪਾ ਜੂੰਗਾ ਆ ਕੇ। ਮੈਂ ਵੀ ਨਹੀਂ, ਕੋਈ ਇਸ਼ੂ ਨਹੀਂ ਬਾਈ। ਤੇ ਅੱਜ ਕੋਈ ਬੱਚਾ ਬੁੱਚਾ ਨਹੀਂ ਇੱਕ ਵੀ ਛਤਰੀ ਤੇ ਬਹਾਇਆ ਗਿਆ ਨਾ, ਵੱਡੀ ਬੋਤਲ ਲੱਗਣ ਕਰਕੇ। ਤੇ ਇੱਧਰ ਇਹਨਾਂ ਨੂੰ ਵੀ ਪਾ ਦੇ, ਬਾਈ ਵਾਲੇ ਬੱਚਿਆਂ ਨੂੰ ਵੀ, ਹਨਾ, ਇਹ ਵੀ ਓਕੇ ਰਿਪੋਰਟਾਂ ਜਮਾਂ। ਤੇ ਹੁਣ ਆਪਾਂ ਐਂ ਕਰੀਏ, ਕਬੂਤਰਾਂ ਦਾ ਪਾਣੀ ਤਿਆਰ ਕਰੀਏ ਸਾਰਿਆਂ ਦਾ, ਹਨਾ, ਫਿਰ ਖੁੱਡੇ 'ਚ ਰੱਖ ਕੇ ਦਿਖਾਉਣੇ ਆ ਤੁਹਾਨੂੰ। ਤੇ ਨਾਲੇ ਆ ਉੱਡਣ ਵਾਲੇ ਕਬੂਤਰਾਂ ਵਾਸਤੇ ਜਿਹੜੀ ਚੀਜ਼ ਐਡ ਕਰਨੀ ਆ ਪਾਣੀ 'ਚ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ। ਹਾਂਜੀ, ਵਾਟਰ ਕਰ ਲਈ ਤਿਆਰ, ਠੀਕ ਹੈ। ਤੇ ਆ ਤਿੰਨੇ ਡਰਿੰਕਰਾਂ 'ਚ ਪਾਈ ਆ ਦੋ ਚੀਜ਼ਾਂ ਪਾਈਆਂ ਆਪਾਂ, ਇੱਕ ਤਾਂ ਕੈਲਸ਼ੀਅਮ ਤੇ ਇੱਕ ਪਾਈ ਆਹ ਮਲਟੀ ਵਿਟਾਮਿਨ ਬਾਈ, ਹਨਾ, ਉੱਡਣ ਵਾਲੇ ਕਬੂਤਰਾਂ ਵਾਸਤੇ। ਵੈਸੇ ਤਾਂ ਪਾਉਣੀਆਂ ਸੀਗੀਆਂ, ਚਲੋ ਉਧਰ ਪੱਠੇ ਜਿਹੇ ਜਿਹੜੇ ਜਾਲ ਵਾਲੇ, ਹਨਾ, ਮੈਂ ਕਿਹਾ ਇਹਨਾਂ ਨੂੰ ਵੀ ਤਾਕਤ ਚ ਕਰੀਏ, ਫਿਰ ਗਾਂਹ ਨੂੰ ਇਹਨਾਂ ਦੇ ਵੀ ਜੋੜ ਜੜ ਲਾਵਾਂਗੇ। ਤੇ ਇਹ ਤਾਂ ਵੱਡਿਆਂ ਨੂੰ ਵੀ ਪੈ ਜਾਣ ਤੇ ਉੱਡਣ ਨੂੰ ਵੀ ਪੈ ਜਾਣ ਤਾਂ ਬਹੁਤ ਬੈਸਟ ਹੈ, ਠੀਕ ਹੈ। ਪਹਿਲਾਂ ਆਪਾਂ 4 ਦਿਨਾਂ ਲੀਵਰ ਟੌਨਿਕ ਯੂਜ਼ ਕਰਾਇਆ, ਲੀਵਰ ਲੂਵਰ ਓਕੇ ਕੀਤਾ, ਠੀਕ ਹੈ। ਕਿਉਂਕਿ ਹੁਣ ਕਬੂਤਰ ਆਪਾਂ ਪੱਟਾਂਗੇ ਨਾ, ਮਤਲਬ ਕੈਂਚੀ ਲਾ ਰੱਖਿਆ, ਬਸ ਹੁਣ ਖੰਭ ਖੁੰਭ ਕੱਢਾਂਗੇ, ਫਿਰ ਉਦੋਂ ਕਮਜ਼ੋਰੇ ਨਾ ਹੋਣ, ਤਾਂ ਕਰਕੇ ਪਹਿਲਾਂ ਲੀਵਰ ਟੌਨਿਕ ਯੂਜ਼ ਕਰਾਇਆ ਵੀ ਪਹਿਲਾਂ ਲੀਵਰ ਪੂਰਾ ਓਕੇ ਹੋ ਜਾਏ ਇਹਨਾਂ ਦਾ। ਫਿਰ ਉਦੋਂ ਬਾਅਦ ਹੁਣ ਆਹ ਤਾਕਤ ਵਾਲੀਆਂ ਚੀਜ਼ਾਂ ਹੁਣ 5 ਦਿਨਾਂ ਲਗਾਤਾਰ ਪਾਉਣੀਆਂ ਪਾਣੀ 'ਚ ਬਈ ਆਪਾਂ, ਠੀਕ ਆ। ਡੇਲੀ ਪਾ ਕੇ ਪਾਣੀ 'ਚ, 1 ਲੀਟਰ ਪਾਣੀ 'ਚ 5 ml ਆਹ ਤੇ 1 ਲੀਟਰ 'ਚ 5 ml ਹੀ ਆਹ, ਠੀਕ ਹੈ ਜੀ। ਦੋਵੇਂ 5-5 ml 1 litre ਪਾਣੀ ਦੋਵਾਂ 'ਚ, ਮਤਲਬ ਜਿੰਨਾ ਪਾਣੀ ਪੀਂਦੇ ਉਸ ਹਿਸਾਬ ਤੇ। ਤੇ 5 ਦਿਨ ਆਹ ਯੂਜ਼ ਕਰਾਉਣੀਆਂ ਆਪਾਂ, ਠੀਕ ਹੈ। ਫਿਰ ਉਦੋਂ ਬਾਅਦ ਖੰਭ ਪੱਟ ਕੇ ਤੇ 10 ਕੁ ਦਿਨਾਂ ਬਾਅਦ ਫਿਰ 5 ਦਿਨ ਯੂਜ਼ ਕਰਾਵਾਂਗੇ। ਫਿਰ 10 ਕੁ ਦਿਨ ਬੰਦ ਕਰਕੇ 20 ਦਿਨ ਜਦੋਂ ਕਬੂਤਰ ਕੱਢਣੇ ਹੋਏ, ਉਦੋਂ ਫਿਰ 5 ਦਿਨ ਯੂਜ਼ ਕਰਾਵਾਂਗੇ ਆਪਾਂ। ਇਹ ਕੁੱਲ ਮਿਲਾ ਕੇ 2 ਕੁ ਮਹੀਨੇ ਹੁਣ ਖੰਭ ਖੁੰਭ ਪੱਟਣੇ ਆ, ਹਨਾ, ਕਬੂਤਰਾਂ ਦੇ, ਜਿਵੇਂ ਤੁਹਾਨੂੰ ਪਤਾ ਹੈ। ਤੇ ਹੁਣ ਮਤਲਬ ਵੀ ਆਹ ਦਿਨਾਂ 'ਚ ਕਈ ਵਾਰੀ ਕਬੂਤਰ ਡਾਊਨ ਪੈ ਜਾਂਦਾ ਖੰਭ ਪੱਟੇ ਤੋਂ। ਤੇ ਦਾਣਾ ਪਾਣੀ ਖੁਰਾਕ ਦੀ ਆਪਾਂ ਪੂਰੀ ਸੰਭਾਲ ਰੱਖਣੀ ਹੈ, ਠੀਕ ਹੈ। ਇੱਕ ਤਾਂ ਖੁਰਾਕ ਚੰਗੀ ਰੱਖਣੀ ਹੈ, ਉੱਤੋਂ ਕੈਲਸ਼ੀਅਮ ਤੇ ਮਲਟੀ ਵਿਟਾਮਿਨ ਵਟੂਮਿਨ ਵੀ ਦੱਬ ਕੇ ਪਾਉਣੇ ਆ 2 ਮਹੀਨੇ ਆਪਾਂ। ਇਹ ਤੋਂ ਪਹਿਲਾਂ ਜਮਾਂ ਨਹੀਂ ਨਾ ਪਾਏ ਕਦੇ, ਆ ਹੁਣੇ ਹੀ ਕਿਉਂ ਸਟਾਰਟ ਕੀਤਾ? ਹੁਣ ਲੋੜ ਹੈ ਇਹ ਚੀਜ਼ਾਂ ਦੀ, ਠੀਕ ਹੈ। ਹੁਣ ਖੰਭ ਖੁੰਭ ਨਾ ਮਾੜੇ ਆ ਜਾਣ ਤਾਂ ਕਰਕੇ।
ਤੇ ਬਾਕੀ ਠੀਕ ਆ, ਰੱਖੀਏ ਭਾਈ, ਹਨਾ। ਇਹ ਦੱਸਤਾ ਤੁਹਾਨੂੰ ਕੀ ਚੀਜ਼ਾਂ ਦੇ ਕੀ ਕੰਮ ਹੈ ਤੇ ਕਿੰਨੇ ਕਿੰਨੇ ਦਿਨ ਪਾਉਣੀਆਂ। ਬਾਕੀ ਉਹ ਸਾਰੀਆਂ ਚੀਜ਼ਾਂ ਵੀ ਆਨਲਾਈਨ ਐਮਾਜ਼ੋਨ ਤੋਂ ਮਿਲ ਜਾਂਦੀਆਂ, ਜੇ ਕਿਸੇ ਵੀ ਭਰਾ ਨੇ ਮੰਗਵਾਉਣੀਆਂ ਹੋਣ ਤਾਂ, ਠੀਕ ਹੈ ਕਿ ਨਹੀਂ? ਤੇ ਉਹਦੇ ਉੱਪਰ ਹੀ ਲਿਖਿਆ ਹੋਇਆ ਸਾਰਾ ਕੁਝ, ਕਿੰਨੀ ਪੈਣੀ ਹੈ, ਕਿੰਨੀ ਯੂਜ਼ ਕਰਾਉਣੀ ਹੈ ਤੇ ਕੀ ਹਿਸਾਬ ਕਿਤਾਬ ਹੈ, ਠੀਕ ਹੈ। ਯਾਰ ਆਹ ਬੱਚਾ ਚੱਕਣਾ ਪੈਣਾ ਆਪਾਂ ਨੂੰ ਵਿੱਚੋਂ ਪਹਿਲਾਂ। ਨਹੀਂ, ਬੱਚਾ ਬਿਮਾਰ ਹੈ, ਚਲੋ ਕੋਈ ਚੱਕਰ ਨਹੀਂ, ਇਹ ਬਾਅਦ ਚ ਪਾਣੀ ਪੀਊਗਾ ਸਾਰਿਆਂ ਤੋਂ ਨਾ। ਆਇਓ, ਆਇਓ, ਆਇਓ। ਲਓ ਜੀ, ਇੱਧਰ ਆ ਗਏ ਖੁੱਡਾ ਨੰਬਰ 2 ਚ। ਹਾਂ ਪੁੱਤ, ਆਇਓ, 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 ਆਇਓ। ਇੱਧਰ ਜਾਲ ਵੱਲ ਨੂੰ ਵੀ ਰੱਖ ਦਈਏ। ਆਇਓ ਓਏ ਪੁੱਤਰੋ, ਸੋਨੂੰ ਵੀ ਕਰ ਗਏ ਜਾਣ ਚ। ਊਂ ਤਾਂ ਓਕੇ ਰਿਪੋਰਟ ਹੈ, ਮਾਰਦੇ ਫਿਰਦਾ ਠੱਪੇ, ਸੈੱਟ ਹੈ ਜਮਾਂ ਇਹ ਵੀ। ਤੇ ਇੱਧਰ ਭਾਈ ਇਹ ਵੱਡਿਆਂ ਦਾ ਵੀ ਪਾਣੀ ਤਿਆਰ ਹੈ ਕਬੂਤਰਾਂ ਦਾ। ਤੇ ਇਹਨਾਂ ਨੂੰ ਆਪਾਂ ਕੁਛ ਨਹੀਂ ਯੂਜ਼ ਕਰਾ ਰਹੇ ਹਜੇ, ਕਿਉਂਕਿ ਯਾਰ ਨਾ ਇਹਦੇ 'ਚ ਬਈ ਦਵਾਈ ਦੀ ਬਾਹਲੀ ਵੇਸਟੇਜ ਹੁੰਦੀ ਹੈ, ਓਨਾ ਪਾਣੀ ਪੀਂਦੇ ਨਹੀਂ, ਦਵਾਈ ਸਾਰੀ ਥੱਲੇ ਪਈ ਰਹਿ ਜਾਂਦੀ। ਜਦੋਂ ਡਰਿੰਕਰ ਲਿਆਂਦੇ ਨਾ, ਤੇ ਉਦੋਂ ਫਿਰ ਵੱਡਿਆਂ ਨੂੰ ਵੀ ਇਹ ਚੀਜ਼ ਦਾ ਕੋਰਸ ਕਰਾਵਾਂਗੇ ਆਪਾਂ ਸਾਰੀਆਂ ਦਵਾਈਆਂ ਦਾ। ਤੇ ਡੀਵਰਮਿੰਗ ਕਰਾਂਗੇ ਵੱਡਿਆਂ ਦੀ ਹਜੇ। ਚਲੋ ਗੱਲਾਂ ਬਾਅਦ ਦੀਆਂ ਹੈਗੀਆਂ। ਆਇਓ, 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 ਆਇਓ ਪੁੱਤ। ਲਓ ਜੀ, ਇੱਧਰ ਜੋੜੀਆਂ ਵਾਲੇ ਖੁੱਡੇ 'ਚ ਰੱਖ ਦਈਏ ਹਨਾ। ਤੇ ਹੁਣ ਆ ਜੀ ਇੱਧਰ ਇਹਦੇ ਨਾਲ ਵਾਲੇ ਖੁੱਡੇ 'ਚ, ਕਬੂਤਰਾਂ ਵਾਲੇ ਪਾਸੇ। ਹਾਂ ਪੁੱਤ, ਆਇਓ, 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 ਆਇਓ ਪੁੱਤ। ਲਓ ਜੀ, ਇੱਕ ਬੈਠਕ ਰਹਿ ਗਈ ਸਿਰਫ। ਹਾਂਜੀ, ਇੱਧਰ ਆ ਗਈ ਇਹਨਾਂ ਦੀ ਵਾਰੀ, ਬੈਠਕ ਵਾਲਿਆਂ ਦੀ। ਆ ਲਗੇ ਜਿਹੇ ਆਉਣਗੇ ਮੈਨੂੰ ਲੱਗਦਾ ਗੇਟ ਦੇ ਸਾਹਮਣੇ 'ਚ। ਉਹ ਭਰਾਵਾ ਹੋਰ ਪਾਸੇ ਆਲ੍ਹਣੇ ਮੜੱਕ ਲਓ ਆਪਦੇ, ਇੱਥੇ ਨਾ ਰਗੜੇ ਜਾਏ ਕਿਤੇ, ਠੀਕ ਹੈ ਕਿ ਨਹੀਂ? ਤੇ ਲਓ ਜੀ, ਹੁਣ ਆਪਾਂ ਕਹਿ ਸਕਦੇ ਹਾਂ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਡਨ ਹੈ। ਉਹ ਸਿਰਫ ਜਾਲ ਵਾਲੇ ਛੋਟੇ ਬੱਚੇ ਤੇ ਉਹ ਮੰਨ ਕੇ ਚੱਲੋ ਉਹਨਾਂ ਨੂੰ ਬਸ ਪਾਣੀ ਰੱਖਣ ਵਾਲਾ ਰਹਿ ਗਿਆ, ਠੀਕ ਹੈ। ਇੱਕ ਸੱਚ ਆਹ ਬੱਚਾ ਨਿਕਲਿਆ ਬਾਈ ਗੋਰੇ ਵਾਲੇ ਕਬੂਤਰਾਂ ਦਾ। ਐ ਜੋ ਕਿਆ ਬਾਤਾਂ ਨੇ ਯਾਰ, ਭੁੱਖ ਲਹਿੰਦੀ ਆ ਬੱਚੇ ਨੂੰ ਦੇਖ ਕੇ ਨਾ। ਇਹ ਤਾਂ ਰੋਕਣਾ ਹੈਗਾ, ਤਾਂ ਕਰਕੇ ਬਸ ਇੱਥੇ ਹੀ ਹੈ ਤਾਂ। ਉਹ ਹਾਂ ਸੱਚ, ਇੱਕ ਬੱਚਾ ਇੱਥੇ ਵੀ ਨਿਕਲਿਆ। ਚੋਬਰ ਕਹਿੰਦਾ ਸੀ ਬੜੇ ਯੂਨੀਕ ਕਲਰ ਦਾ ਯਾਰ, ਮੈਂ ਤਾਂ ਵੇਖਿਆ ਹੀ ਨਹੀਂ। ਇੱਕ ਮਿੰਟ, ਪਹਿਲਾਂ ਫਲੈਸ਼ ਨਾ ਔਨ ਕਰ ਦਈਏ। ਹਾਂਜੀ, ਹਾਂਜੀ, ਹੁਣ ਵੇਖਦੇ ਆ। ਓ ਬਾਈ ਸਾਹਿਬ, ਯਾਰ ਬੱਚਾ ਵਾਕਈ ਘੈਂਟ ਆ ਓਏ। ਭੈਣ ਨੂੰ ਨਜ਼ਰ ਲੱਗਣ ਵਾਲਾ ਬੱਚਾ ਹੀ ਹੈ ਤਾਂ ਹੋਈ ਜਾਵਾਂ, ਵੀਡੀਓ 'ਚ ਤਾਂ ਊਂ ਹੀ ਵਿਖਾਤਾ ਨਾ। ਚੱਲ ਕੋਈ ਚੱਕਰ ਨਹੀਂ, ਤਾਂ ਵਿਖਾ ਹੀ ਦਿੱਤਾ। ਇਹ ਯਾਰ ਮੈਨੂੰ ਆਪਣੇ ਕਾਲੇ ਚੀਨਿਆਂ ਚੋਂ ਲੱਗਦਾ ਯਾਰ, ਚਿੱਟੀਆਂ ਵਾਲੇ ਕਾਲੇ ਚੀਨੇ, ਮੋਟੀਆਂ ਨਾਸਾਂ ਵਾਲੇ ਯਾਰ, ਇਹ ਉਹਨਾਂ ਦੀ ਬਰੀਡ ਲੱਗਦੀ ਹੈ ਮੈਨੂੰ। ਭੈਣ ਚੋ ਲੱਗਿਆ ਇਹਦੇ ਨਾਲ ਬਗਲਾਂ ਵਾਲਾ ਸ਼ਾਹ ਅੱਖ ਹੈ, ਘਪਲਾ ਹੋਇਆ ਬਈ। ਚਲੋ ਕੋਈ ਨਾ, ਇੱਕ ਇਹ ਵੀ ਬਾਈ ਗੋਰੇ ਵਾਲੇ ਕਬੂਤਰਾਂ ਚੋਂ ਨਿਕਲਿਆ, ਮਤਲਬ ਕਬੂਤਰੀ ਬਾਈ ਗੋਰੇ ਵਾਲੀ ਲੱਗੀ ਹੈ। ਕਬੂਤਰ ਆਪਣਾ ਸ਼ਾਹ ਅੱਖਾਂ ਲੱਗਿਆ ਸੀਗਾ ਪਾਕਾਂ ਵਾਲਾ, ਪਾਕਾਂ ਵਾਲਾ ਦਾ ਭਰਾ ਬਗਲਾਂ ਵਾਲਾ ਸ਼ਾਹ ਅੱਖਾਂ। ਤੇ ਮੈਨੂੰ ਲੱਗਦਾ ਫਿਰ ਉਹਦੀ ਸੱਟ ਨਹੀਂ ਬਈ, ਇਹ ਪੱਕਾ ਕਾਲੇ ਚੀਨੇ ਦਾ ਕੰਮ ਹੈ ਇੱਥੇ। ਜਾਂ ਤਾਂ ਡੱਬੇ ਦਾ ਕੰਮ ਹੈ ਤੇ ਜਾਂ ਕੰਮ ਹੈ ਡੱਬੇ ਦੇ ਪਿਓ ਦਾ, ਕਾਲੀ ਦੇ ਪਿਓ ਦਾ। ਫਿਰ ਇਹ ਬੱਚਾ ਉਹਦਾ, ਪੱਕੀ ਗੱਲ ਆ, ਉਹ ਕਾਲੇ ਚੀਨੇ ਦਾ ਇਹ, ਕਿਉਂਕਿ ਇਹਨਾਂ ਦੀ ਅੱਡ ਹੀ ਪਛਾਣ ਹੈ ਇਹਨਾਂ ਦੀ, ਇਹ ਨਹੀਂ ਰਲਦੇ ਕਿਸੇ ਨਾਲ ਆਹ ਕਾਲੇ ਚੀਨੇ। ਚਲੋ ਠੀਕ ਹੈ।
ਹਾਂਜੀ, ਤੇ ਡਨ ਆ ਜੀ ਸਾਰਾ ਕੰਮ। ਦਾਣਾ ਪਾਣੀ ਸਾਰੇ ਕਬੂਤਰਾਂ ਦਾ ਕਲੀਅਰ ਆ ਬਈ ਟਾਈਮ ਨਾਲ ਹੀ, ਹਨਾ। ਆ ਬੱਚਿਆਂ ਦਾ ਵੀ ਦਾਣਾ ਪਾਣੀ ਕਲੀਅਰ ਹੈ, ਠੀਕ ਹੈ। ਦਾਣੇ ਵੀ ਪਾਤੇ ਸੀ ਇਹਨਾਂ ਨੂੰ ਤੇ ਪਾਣੇ ਵੀ ਯਾਰ। ਇੱਕ ਤਾਂ ਜ਼ੂਮ ਕਿਉਂ ਨਹੀਂ ਮਾਰਦਾ ਯਾਰ ਬਾਈ, ਜੀ ਕਰਦਾ ਟੱਟੀ ਸਿੱਟ ਦਿਆਂ ਗੰਦੇ ਜਿਹੇ ਫੋਨ ਨੂੰ। ਹੈ ਨਾ ਕਿਉਂ ਯਾਰ, ਚਲੋ ਛੱਡੋ ਯਾਰ, ਢੂਆ ਮਾਰ। ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ, ਹੁਣ ਆਪ ਨਹਾਉਣ ਦੀ ਰਾਏ ਅੱਜ ਮੇਰੀ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਨਹਾਈ ਧੋਈ ਕਰਕੇ ਇੱਧਰ। ਪਹਿਲਾਂ ਤਾਂ ਮਿਲੋ ਮਿਲੋ ਬਾਈ ਬਿਗ ਫਰੈਂਡਸ ਨਾਲ। ਹੈਲੋ, ਨਾਂ ਕੀ ਹੈ ਤੇਰਾ ਮਿੱਤਰਾ?
ਗੁਰਪ੍ਰੀਤ।
ਖੰਡ, ਤੇਰਾ ਨਾਂ ਕੀ ਹੈ?
ਗੁਰੰਸ਼।
ਗੁਰਵੰਸ਼ ਕਿ ਕੱਲਾ ਗੁਰੰਸ਼?
ਗੁਰਵੰਸ਼।
ਗੁਰਵੰਸ਼ ਤੇ ਗੁਰਪ੍ਰੀਤ, ਠੀਕ ਹੈ। ਲੈ ਮੈੜਾ ਇਧਰ ਮੇਰੇ ਕਨੀ ਕੈਮਰਾ ਮਾਰੀ ਯਾਰ, ਮੈਂ ਵੀ ਨਹਾ ਕੇ ਆਇਆ, ਮੈਂ ਵੀ ਦਿਖਾ ਦਿਆਂ ਆਪਦੇ ਆਪ ਨੂੰ। ਅੱਜ ਨਹਾ ਲਏ ਵੀ ਟਾਈਮ ਨਾਲ ਹੀ। ਅੱਜ ਇਹ 1x camera ਕਰਦੇ, 1x ਦੀ ਆਪਸ਼ਨ ਨੱਪ ਦੇ। ਤੇ ਲਗਭਗ ਦੋ ਦੇ ਅੰਦਰਾਂ ਤੋਂ ਨਹਾ ਲਏ, ਸੈੱਟ ਹੈ ਨਾ ਜੀ, ਓਕੇ ਹੈ। ਤੇ ਆਇਓ ਜੀ, ਸ਼ੁਰੂ ਕਰਦੇ ਹਾਂ ਜੀ, ਬਸ ਰੋਕੋ, ਕਰਦੇ ਬੰਦ। ਹਾਂਜੀ, ਤੇ ਜਿਹੜੇ ਕੱਲ ਬੱਚੇ ਬੈਹਰੀ ਤੋਂ ਬਚ ਕੇ ਆਏ ਐ, ਤੇ ਉਹਨਾਂ ਦੇ ਦਰਸ਼ਨ ਕਰਾ ਕੇ ਤੁਹਾਨੂੰ ਭਾਈ ਆਪਾਂ। ਇਹ ਹੈ ਜੀ ਜਿਹੜੀ ਦੋ ਬਹਿਰੀਆਂ ਤੋਂ ਜਿੱਤ ਕੇ ਘਰੇ ਆਈ ਹੈ। ਇਹ ਤਗੜੀ ਮੰਨ ਗਈ ਉਹਨੂੰ ਆਪਾਂ, ਠੀਕ ਹੈ। ਨੁਕਸਾਨ ਇਹਦਾ ਕੀ ਹੋਇਆ? ਸਿਰਫ ਇੰਨਾ ਬਸ, ਆ ਪੂਛ ਚੋਂ ਖੰਭ ਨਿਕਲ ਗਏ, ਲਗਭਗ ਸਾਰੇ ਹੀ ਨਿਕਲ ਗਏ, ਚਾਰ ਪੰਜ ਹੀ ਰਹਿ ਗਏ। ਤੇ ਇੱਕ ਪੱਟੀ ਹੈ ਬਗਲ ਇਹਦੀ, ਆ ਦੇਖ, ਆ ਬਗਲ ਵੀ ਬਹਿਰੀ ਨੇ ਪੱਟੀ ਆ, ਪੂਛ ਵੀ। ਬਾਕੀ ਮੈਂ ਵੇਖੀ ਨਹੀਂ, ਕੀ ਪਤਾ ਕਿਤੇ ਕੋਈ ਨੌਂਦਰ ਨੂੰਦਰ ਹੀ ਵੱਜੀ ਹੋਵੇ ਇਹਦੇ, ਪਰ ਨਹੀਂ, ਨੌਂਦਰ ਨਹੀਂ ਲੱਗਣ ਦਿੱਤੀ। ਕਬੂਤਰੀ ਆਪਣੀ ਸੀ ਵੱਡੀ ਇਹ ਸੁੱਖ ਨਾਲ, ਤੇ ਆਹ ਕਬੂਤਰੀ ਕੱਲ ਬਚ ਕੇ ਆਈ ਹੈ, ਠੀਕ ਹੈ, ਬਹਿਰੀ ਤੋਂ। ਇੱਕ ਬਗਲ ਪੱਟੀ ਗਈ ਹੈ ਤੇ ਇੱਕ ਪੂਛ ਪੱਟੀ ਗਈ ਹੈ, ਠੀਕ ਹੈ। ਇਹ ਆਈ ਹੈ ਦੋ ਬਹਿਰੀਆਂ ਦੇ ਵਿਚਾਲ ਦੀ ਹੋ ਕੇ, ਠੀਕ ਹੈ ਜੀ। ਤੇ ਇੱਕ ਮਿੰਟ, ਇੱਕ ਹੋਰ ਦਿਖਾਉਣੇ ਤੁਹਾਨੂੰ, ਖੜ੍ਹ ਜਾਓ ਬੜੇ ਨੂੰ ਇੱਕ ਮਿੰਟ, ਮੈਂ ਆਹ ਵਿਖਾ ਦਿਆਂ। ਆਹਾ ਬਈ, ਸਭ ਤੋਂ ਪਹਿਲਾਂ ਆਉਣ ਸਾਰ ਆਹ ਚੈਂਪੀਅਨ ਨੂੰ ਪੰਗਾ ਆਪਣੇ ਨੂੰ, ਨੀਵੇਂ ਨੀਵੇਂ ਨੂੰ। ਇਹ ਤਾਂ ਕੋਠੀ ਨੀਵੀਂ ਫਿਰਦਾ ਸੀਗਾ, ਇਹ ਤਾਂ ਸਿੱਧਾ ਵਾ ਚਾਚੇ ਘਰੇ ਥੱਲੇ ਵੜ ਗਿਆ ਜਾ ਕੇ ਕੋਠੀ 'ਚ, ਪੋਰਚ 'ਚ ਬਹਿ ਗਿਆ ਉਹਨਾਂ ਦੇ ਜਾ ਕੇ, ਠੀਕ ਹੈ। ਤੇ ਇਹਦੇ ਨਹੀਂ ਵੱਜੀ ਕਿਤੇ ਵੀ ਬਾਬੇ ਦੀ ਕਿਰਪਾ ਨਾਲ, ਨਾ ਇਹਦਾ ਕੋਈ ਖੰਭ ਖੁੰਭ ਪੱਟਿਆ ਗਿਆ। ਤੇ ਪਰ ਆਏਂ ਆ, ਇਹਦੇ ਨਾ ਢਿੱਡ ਢੁੱਡ ਵੱਜਿਆ ਥੱਲੇ ਮੇਰੇ ਹਿਸਾਬ ਨਾਲ ਜਾ ਕੇ ਵਿਚਾਰੇ ਦਾ। ਲੱਤਾਂ ਜਿਹੀਆਂ ਘੱਟ ਲਾਉਂਦਾ, ਢਿੱਡ ਤੇ ਹੋ ਕੇ ਬਹਿੰਦਾ, ਪਤਾ ਨਹੀਂ ਕਾਹ ਤੋਂ ਡਰ ਡੁਰ ਗਿਆ ਸੀਗਾ। ਤੇ ਲੱਤਾਂ ਤੇ ਭਾਰ ਜਿਹਾ ਨਹੀਂ ਓਨਾ ਆਉਂਦਾ ਇਹਦੇ, ਤੇ ਢਿੱਡ ਲਾ ਕੇ ਬਹਿ ਜਾਂਦਾ ਥੱਲੇ। ਊਂ ਬੱਚਾ ਆਪਣਾ ਸੈੱਟ ਹੈ ਜਮਾਂ, ਠੀਕ ਹੈ। ਇਹ 6400 ਵਾਲਿਆਂ ਚ ਐਤਕੀ ਟੂਸਿਆਂ ਵਾਲੀ ਦੀ ਪੱਠੀ ਪਾਈ ਸੀਗੀ, ਬੜੇ ਸੋਹਣੇ ਵਧੀਆ ਰਿਜ਼ਲਟ ਉੱਡਦੇ ਬੜੇ। ਪੱਲਾ ਪੁੱਲਾ ਬੜਾ ਭੈੜਾ ਇਹਨਾਂ ਦਾ, ਬਾਬੇ ਦੀ ਕਿਰਪਾ ਨਾਲ ਕਦੇ ਦਿਖਾਇਆ ਨਹੀਂ ਤੁਹਾਨੂੰ ਮੈਂ। ਜੇ ਬੱਚੇ ਦਾ ਪੱਲਾ ਚੈੱਕ ਕਰੋਗੇ ਨਾ, ਮੈਂ ਕਿਹਾ ਚਿੱਤ ਖੁਸ਼ ਹੁੰਦਾ ਪੱਲਾ ਦੇਖ ਕੇ ਬੱਚੇ ਦਾ, ਭੈਣ ਚੋ ਵੀ ਹੁਣੇ ਹੀ ਇੰਨੀ ਕੁਆਲਿਟੀ ਆ ਪੱਲੇ 'ਚ ਹਨਾ, ਵੱਡਾ ਹੋਵਾ ਤਾਂ ਕਿਆ ਬਾਤਾਂ ਹੀ ਆ ਫਿਰ ਬਈ, ਠੀਕ ਹੈ ਕਿ ਨਹੀਂ? ਬਾਕੀ ਕੱਲ ਪੱਲਾ ਦੇ ਹੀ ਦਿੰਦੀ ਬੇਰੀ, ਬਚ ਗਿਆ ਬਾਬਾ ਜੀ, ਠੀਕ ਹੈ ਕਿ ਨਹੀਂ ਬਾਈ? ਇਹ ਵੀ ਪਾਸੇ ਕੋਠੀ ਦੇ ਹੋ ਗਏ 2 ਦਿਨ, ਇਹਨੂੰ ਵੀ 2 ਵਾਰੀ ਬਹਿਰੀ ਸੱਟ ਗਈ ਪਾਸੇ। ਤੇ ਇਹ ਪਰ ਹੈ ਕੁੱਤਾ, ਇਹ ਡਾਹ ਨਹੀਂ ਹੁੰਦਾ, ਇਹ ਵੱਡਾ ਇਹ ਸਾਰਿਆਂ ਤੋਂ। ਇਹ ਤਾਂ ਦੇਖੋ ਕਲੀਆਂ ਹੀ 4 ਰਹਿ ਗਈਆਂ ਇਹਦੀਆਂ ਤਾਂ, ਜੇ ਹੁਣ ਅੱਡੇ ਲਵਾਇਆ ਇਹਨੂੰ ਅਸੀਂ, ਠੀਕ ਹੈ। ਤੇ ਇਹਦੀ ਕੁਛ ਨਹੀਂ ਨੁਕਸਾਨ ਹੋਇਆ, ਇਹਦੇ ਇਕੱਲਾ ਦੁੰਬ ਚੀਰ ਪਾਇਆ ਵਿਚਾਰੇ, ਠੀਕ ਹੈ। ਇਹਦੇ ਇਕੱਲੇ ਪੂਛ ਦਾ ਫੁੱਲ ਬਣਾਇਆ ਇਹ। ਇਹ ਬਸ 2 ਹੀ ਖੰਭ ਇੱਧਰ ਹੈ, 3 ਤੇ 3 ਹੀ ਇੱਧਰ ਹੈ, 6 ਹੀ ਹੈ ਤੇ 6 ਖੰਭ ਇਹਦੇ ਵੀ ਗਾਇਬ ਹੈ ਵਿਚਾਲੋਂ, ਇਹਦੇ ਵੀ ਪਿੱਲ ਪਈ ਹੈ, ਪਰ ਇਹ ਵੀ ਬਚ ਗਏ, ਇਹਦੇ ਵੀ ਕੋਈ ਸੱਟ ਨਹੀਂ ਵੱਜੀ, ਠੀਕ ਹੈ। ਕੱਲ ਇਹਨਾਂ ਦੇ ਵੱਜੀਆਂ, ਬਾਕੀ ਜਿਹੜੇ ਪਹਿਲਾਂ ਪੂਲਾਂ ਵੱਜੀਆਂ ਉਹ ਵੀ ਤੁਹਾਨੂੰ ਦਿਖਾ ਦਿੰਦਾ, ਇੱਕ ਮਿੰਟ ਰੁਕੋ ਜੀ। ਇਹ ਤਾਂ ਰਿਕਵਰੀ ਫੜ ਗਿਆ ਆਪਣਾ, ਇਹ ਤਾਂ ਉਦਣ ਜਿੱਦਣ ਬਗਲਾਂ ਵਾਲਾ ਚੱਕਿਆ ਸ਼ਾਹ ਅੱਖਾ ਆਪਣਾ, ਤੇ ਇਹਦੇ ਉਦਣ ਵੱਜੀ ਸੀਗੀ। ਇਹ ਤਾਂ ਬਾਬੇ ਦੀ ਕਿਰਪਾ ਨਾਲ ਰਿਕਵਰੀ ਫੜ ਗਿਆ ਹੁਣ, ਇਹ ਤਾਂ ਐਨ ਠੀਕ ਹੋ ਚੱਲਿਆ, 10 ਕੁ ਦਿਨਾਂ 'ਚ ਪੂਰਾ ਓਕੇ ਹੋ ਜਾਣਾ ਬੱਚਾ, ਠੀਕ ਹੈ ਜੀ। ਤੇ ਇਹ ਬੱਚਾ ਵੀ ਸੈੱਟ ਹੈ। ਤੇ ਇੱਕ ਬਗਲਾਂ ਵਾਲਾ ਲੈ ਗਈ ਆਪਣੇ, ਇੱਕ ਕੱਛ ਟੋਰੀ ਵਾਲਾ ਲੈ ਗਈ, ਆਹ ਬਚਿਆ ਆ, ਬਾਕੀ ਉਹ ਬਚ ਗਏ ਆਪਣੇ ਸਾਰੇ ਆਪਣੇ ਜਿੰਨੇ ਸੀਗੇ। ਬਾਕੀ ਬੜੇ ਤੁਹਾਨੂੰ ਪਤਾ ਇੱਕ ਪਹਿਲਾਂ ਉਦਣ ਤੂੜੀ ਵਾਲੇ ਚ ਵਾੜ ਕੇ ਗਈ ਆ ਕੋਈ, ਬੜੇ ਯਾਰ ਆਪਣੇ ਦਾ ਨਜਾਇਜ਼ ਕਿੱਸੇ ਆ ਬਹਿਰੀ ਨਾਲ, ਆਪਣੇ ਦਾ ਕੋਈ ਗਿਣਤੀ ਨਹੀਂ, ਠੀਕ ਹੈ। ਤੇ ਗੱਲ ਹੋਰ ਕਈ ਭਰਾ ਪੁੱਛਦਾ ਬਈ ਬਾਈ ਗੋਰੇ ਵਾਲੀ ਕਬੂਤਰੀ ਇੱਥੇ ਆ ਗਈ, ਤੇ ਬਈ ਉਹ ਕਬੂਤਰੀ ਨਹੀਂ ਥਈ ਆਪਾਂ ਨੂੰ। ਉਹ ਜੇ ਪਿੰਡ 'ਚ ਹੋਈ ਕਿਸੇ ਕੋਲੇ ਤਾਂ ਆਪਾਂ ਛੱਡਦੇ ਨਹੀਂ, ਭਵਾਂ ਦੀ ਅੱਜ ਲੈ ਕੇ ਭਵਾਂ ਦੀ ਲੈ ਕੇ ਆਪਾਂ 2 ਮਹੀਨਿਆਂ ਨੂੰ ਅਗਲੇ ਤੋਂ। ਤੇ ਮੇਰੇ ਹਿਸਾਬ ਨਾਲ ਉਹ ਨਾ ਬੰਦ ਸੀਗੀ, ਤੇ ਯਾਰ ਮੈਨੂੰ ਐਂ ਲੱਗਦਾ ਵੀ ਉਹਨੂੰ ਬਿੱਲੀ ਕੁੱਤਾ ਲੈ ਗਿਆ, ਜਾਂ ਤਾਂ ਚੱਕ ਕੇ ਰਾਤ ਨੂੰ ਡਿੱਗ ਡੁੱਗ ਪਈ ਹੋਣੀ ਹੈ, ਤੇ ਜਾਂ ਮੇਰੇ ਹਿਸਾਬ ਨਾਲ ਮੈਨੂੰ ਐਂ ਲੱਗਦਾ ਵੀ ਕਿਤੇ ਲਾਮ ਲੂਮ ਪਿੰਡ ਟੱਪ ਗਈ ਆਸੇ ਪਾਸੇ ਹਨਾ ਉਹ। ਹਾਂਜੀ, ਅੱਜ ਲਈ ਇਹਨੂੰ ਛੱਡਦੇ ਹਾਂ ਖੁੱਲ੍ਹਾ ਬਈ, ਸਿਰਫ ਉਹ ਵੀ 5 ਕੁ ਮਿੰਟਾਂ ਵਾਸਤੇ ਇਹਨੂੰ ਮੈਂ ਇੱਧਰੋਂ ਘਰੇ ਲੈ ਕੇ ਜਾਊਂਗਾ ਖੁੱਲ੍ਹਾ ਛੱਡ ਕੇ ਨਾ, ਤੇ ਉੱਧਰੋਂ ਬੱਸ ਨੂੰ ਇੱਧਰ ਫੇਰ ਤਾੜ ਜਾਂਗੇ ਆਪਾਂ। ਆਇਆ ਓਏ, ਚੱਲ ਹੁਣ ਤੈਨੂੰ ਇੰਨੀ ਫਰੀਡਮ ਦਿੰਦੇ ਆ, ਨਾਲੇ ਘਰੇ ਸ਼ੂਅ ਲੈ ਕੇ ਚੱਲਦੇ ਆ ਹਨਾ, ਇਹ ਸਾਫ਼ ਸੂਫ ਕਰਕੇ ਪਾਉਣੇ ਆਗੇ। ਹਾਂਜੀ ਮੇਰੇ ਦੋਸਤੋ, ਤੇ ਚੋਬਰ ਨੂੰ ਲਿਆਈਏ ਜੀ। ਆਇਆ ਪੁਤਲੀ ਓਏ, ਪਿੰਜਰੇ ਤਾੜਾਂ ਤੈਨੂੰ ਮੈਂ। ਸਵੇਰ ਦਾ ਗਿਆ ਸੀਗਾ, ਭੋਗ ਤੇ ਗਿਆ ਸੀਗਾ, ਕਹਿੰਦਾ ਰਾਜਸਥਾਨ, ਤਾਂ ਹੀ ਨਹੀਂ ਆਇਆ ਅੱਜ। ਹੁਣ ਕਹਿੰਦਾ ਵੀ ਮੈਂ ਯਾਰ ਪੁੱਤ ਤੈਨੂੰ ਪਿੰਜਰੇ ਤਾੜਨਾ, ਹੁਣ ਕਹਿੰਦਾ ਵੀ ਮੈਂ ਇਹਨੂੰ ਬਾਹਰ ਚੋਂ ਚੜਾ ਕੇ ਲੈ ਕੇ ਜਾ। ਮੈਂ ਕਿਹਾ ਆ ਗਿਆ, ਨਾਲੇ ਤਾਂ ਆਪਾਂ ਵੀਡੀਓ ਵਗੈਰਾ ਅਪਲੋਡ ਕਰਕੇ ਆਉਣਾ ਬਾਦਲ, ਨਾਲੇ ਮੈਂ ਕਿਹਾ ਮੈਂ ਤੈਨੂੰ ਚੜਾ ਲੈਂਦਾ। ਚੱਲ ਪੁਤਲੀ ਅੰਦਰ ਪਿੰਜਰੇ 'ਚ। Good baby.
ਉਹ ਜੀ ਸੁਰਜ ਜੀ।
ਹਾਂਜੀ, it's burger time. Burger ਕਿੱਥੇ ਵੈਸੇ?
ਆਉਂਦਾ।
ਆਉਂਦਾ? ਬਸ ਫਿਰ ਉਡੀਕੀ ਜਾਂਦੇ ਆ ਬਰਗਰ।
Snack light.
Only snack. Time ਕਿੰਨਾ ਹੋ ਗਿਆ? ਅੱਛਾ ਚੱਲ ਕੋਈ ਨਾ, ਕੱਟ ਦਿੰਦੇ ਬੁੜੀਆਂ ਥੋੜਾ। It's burger time ਮੇਰੇ ਵੀਰੋ। ਅੱਜ ਤਾਂ ਗੰਡੇ ਗੁੰਡੇ ਵੀ ਜਾਣਗੇ ਵਿੱਚ ਹੀ।
ਹਾਂ ਨੇ, ਮੈਂ ਉਹੀ ਮੈਂ ਕਹਿਣ ਲੱਗਿਆ।
ਨਹੀਂ ਨਹੀਂ ਜਾਣਗੇ ਅੱਜ ਤਾਂ ਪਾਸ ਆਪਾਂ ਨੂੰ ਸਾਰਾ ਕੁਝ। It's patty time.
Pastry time patty. ਤੈਨੂੰ ਪਤਾ ਲੱਗ ਗਿਆ ਸੀਗਾ?
ਮੈਨੂੰ ਲੱਗ ਗਿਆ।
ਠੀਕ ਹੈ, ਚਲੋ ਖਾ ਲਈਏ, ਫਿਰ ਚੱਲਦੇ ਆ ਘਰੇ। ਹਾਂਜੀ, ਕੰਮ
ਮੈਂ ਤੁਹਾਡੇ ਆਇਆ।
ਸਕੂਲ ਮੂਹਰੇ ਤਾਂ ਜੀ ਅਸੀਂ। ਹਾਂਜੀ, ਆ ਗਏ ਜੀ ਚੋਬਰ ਨੂੰ ਛੱਡਣ ਘਰੇ। ਹਾਂ, ਜਾ ਵੜੇਗਾ ਮੁੰਡਿਆ?
ਕੌਣ? ਮੈਂ?
ਚੱਲ ਜਾ ਵੜਾ ਫਿਰ ਤੂੰ, ਤੇ ਮੈਂ ਵੀ ਜਾਣਾ।
ਮੈਂ ਤਾਂ ਗਿਆ।
ਹੱਥ ਨਹੀਂ ਮਿਲਾਈਦਾ ਹੁੰਦਾ।
ਹੱਥ ਨਹੀਂ ਮਿਲਾਈਦਾ ਹੁੰਦਾ।
ਮੁੱਕੀ। ਬਸ ਠੀਕ ਹੈ, ਚਲੋ। ਹਾਂਜੀ, ਫਿਰ ਦੋਸਤੋ ਆ ਗਏ ਜੀ ਘਰੇ ਤੇ ਬਾਰ ਬੂਰ ਕਰ ਲਿਆ ਕਲੋਜ਼। ਹੋ ਲਿਓ ਪ੍ਰੀਤ ਨੂੰ ਛੱਡ ਲਈ ਬਾਈ ਖੁੱਲ੍ਹਾ ਆਪਾਂ। ਆਇਆ ਪੁਤਲੀ ਓਏ। OMG, गोरा भाई वाले बच्चों का पिंजरा खुला पड़ा था। ਨਿੱਕੀ ਹੋ ਜਾਂਦੀ ਤੇ ਗੋਰਾ ਬਾਈ ਬੋਲਣਾ ਸਾਡੇ। ਚੌੜ ਕਰਦੇ ਆ ਬਾਈ। ਮੈਂ ਜੇ ਬਾਰ ਬੂਰ ਵੀ ਨਹੀਂ ਭਿੜ ਗਈ, ਉਤੋਂ ਹੀ ਆ ਵੜੇ। 10 ਵੱਜ ਗਏ, ਹੁਣ ਘਰੇ ਆਏ ਆ ਭਾਈ। ਹਾਂ ਲਿਓ, ਮੈਨੂੰ ਪਤਾ ਤੂੰ ਵੀ ਭੁੱਖਾ, ਇੱਕ ਮਿੰਟ ਚੱਲਦੇ ਆ ਘਰੇ ਆਪਾਂ, ਮੈਂ ਵੀ ਰੋਟੀ ਖਾਣੀ। ਓ ਨਾ, ਪਤਾ ਨਾ ਤਾਂ ਮੈਂ ਮਸਾਂ 3 ਦਿਨਾਂ ਤੋਂ। ਆਪਣੀ ਰੋਟੀ ਵੀ ਆ ਗਈ ਔਰ ਲਿਓ ਕੀ ਵੀ ਆ ਗਈ। ਲਿਓ ਕਾ ਕਿੰਨੀਆਂ ਚਾਰ ਪੰਜ ਆ ਗਈਆਂ ਨਾ ਪੁੱਤ ਓਏ। ਤੋੜ ਕੇ ਪਾਵਾਂ ਕਿ ਐਂ ਖਾ ਲੇਗਾ? ਸਹੀ ਸੀ ਦੱਸੀ। ਐਂ ਖਾ ਲੈ, ਤੋੜਨ ਨੂੰ ਕਿ ਤੋੜਦਾ ਤੂੰ ਮੂੰਹ 'ਚ ਤੇ ਤੋੜ ਕੇ ਜਾਣਾ। ਖਾ ਲੈ, ਉੱਪਰ ਆ, ਇੱਥੇ ਆ, ਖਾ ਲੈ ਇੱਥੇ। ਕਹਿੰਦਾ ਐਂ ਬਲੇਡ ਜੂਗਾ, ਬੜਾ ਭੁੱਖੜ ਹੈ ਇਹਦਾ ਸੱਚੀ।